ਤੇ ਕੀ ਕੀ ਕੰਮ ਸਟੇਜ ਤੇ ਤੁਹਾਡਾ ਹੁੰਦਾ ਸੀਗਾ?
ਮੇਰਾ ਤਕਰੀਬਨ ਉਹਨਾਂ ਦੇ ਨਾਲ ਕੋਰਸ ਬੋਲਣਾ।
ਅੱਛਾ ਜੀ।
ਜਾਂ ਜੇ ਕਈ ਵਾਰ ਸਟੇਜ ਦੀ ਆਰੰਭਤਾ ਕਰਨੀ ਆ, ਉਹਨਾਂ ਦੇ ਵਿੱਚੋਂ ਧਾਰਮਿਕ ਗੀਤ ਜਾਂ ਮੈਂ ਬੋਲ ਦੇਣਾ ਜਾਂ ਪ੍ਰੀਤਮ ਬਰਾੜ ਨੇ।
ਜੀ।
ਫਿਰ ਉਹਨਾਂ ਦੇ ਨਾਲ ਕੋਰਸ।
ਜੀ।
ਫਿਰ ਕਈ ਵਾਰੀ ਹਾਰਮੋਨੀਅਮ ਪਲੇ, ਜੇ ਕੋਈ ਹਾਰਮੋਨੀਅਮ ਵਾਲਾ ਹੈ ਨਹੀਂ ਤਾਂ ਚੱਲਣ ਦਿਓ ਸਾਰਾ ਸਾਰਾ ਸੀਜ਼ਨ ਹਾਰਮੋਨੀਅਮ ਤੇ ਹੀ।
ਠੀਕ ਆ।
ਫਿਰ ਇੱਦਾਂ ਹਾਰਮੋਨੀਅਮ ਖੜ੍ਹਾ ਜਿੱਦਾਂ ਮੇਜ਼ 'ਤੇ ਰੱਖ ਲੈਣਾ ਜਾਂ ਇਹ ਵੀ ਖੜ੍ਹ ਕੇ ਨਾਲ ਬਰਾਬਰ ਬੋਲਣ ਦਾ ਵੀ ਦੇਖ ਲੈਣਾ ਵੀ ਪਿੱਛੇ ਕੋਰਸ ਵੀ ਬੋਲ ਲਈਏ।
ਜੀ। ਜੀ।
ਇਹ ਹਿਸਾਬ ਨਾਲ ਰੱਖ ਕੇ ਚਲੋ ਚੱਲਦਾ ਰਿਹਾ ਕੰਮ, ਹਾਂਜੀ।
ਚੱਲਦਾ ਗਿਆ ਕੰਮ। ਠੀਕ, ਠੀਕ ਆ।
ਹਾਂਜੀ, ਫਿਰ ਸਟੇਜ ਸੈਕਟਰੀ ਵੀ ਕਈ ਕਰਨੀ ਪੈਣੀ।
ਜੀ, ਜੀ।
ਹਾਂਜੀ, ਹਾਂਜੀ, ਕੋਈ ਸਟੇਜ ਸੈਕਟਰੀ ਹੈ ਨਹੀਂ, ਜਦ ਕੋਈ ਵੀ ਕੰਮ ਸੀਗਾ ਆਪਣੇ ਸਟੇਜ ਦਾ, ਚਲੋ ਉਹਨਾਂ ਦੇ ਨਾਲ, ਤੇ ਆਪਾਂ ਨੂੰ ਕਿਸੇ ਗੱਲ ਤੋਂ ਝਿਜਕ ਨਹੀਂ ਸੀ।
ਜੀ।
ਹਾਂਜੀ।
ਮਾਣਕ ਸਾਹਿਬ ਦੇ ਫਿਰ ਜਦੋਂ ਕੋ ਦੁਨੀਆ ਤੋਂ ਚਲੇ ਗਏ, ਉਦੋਂ ਤੱਕ ਤਕਰੀਬਨ ਉਹਨਾਂ ਦੇ ਪ੍ਰੋਗਰਾਮ ਲੱਗਦੇ ਰਹੇ?
ਲੱਗਦੇ ਸੀਗੇ ਜੀ। ਜਿਸ ਦਿਨ 30 ਮਾਰਚ, ਇਹ ਹੈਗੀ ਆ 2011 ਦੀ ਗੱਲ ਆ।
ਨਵੰਬਰ, 30 ਨਵੰਬਰ।
30 ਨਵੰਬਰ ਨਹੀਂ ਜੀ, ਜਿਸ ਦਿਨ ਯੁੱਧਵੀਰ ਢਿੱਲਾ ਹੁੰਦਾ, ਮੈਂ ਉਦੋਂ ਦੀ ਗੱਲ ਕਰਦਾ ਜੀ।
ਅੱਛਾ ਜੀ, ਠੀਕ ਆ।
30 ਮਾਰਚ 2011।
ਜੀ।
ਮੈਨੂੰ ਕੁਲਜੀਤ ਸਿੰਘ ਮਿਊਜ਼ਿਕ ਡਾਇਰੈਕਟਰ ਜਿਹੜੇ ਆਪਣੇ ਗੁਰਾਇਆਂ ਵਾਲੇ, ਇਹਨਾਂ ਨੇ ਫੋਨ ਕਰਕੇ ਮੈਨੂੰ ਘਰੇ, ਉਹ ਲੈਂਡਲਾਈਨ ਫੋਨ ਹੁੰਦੇ ਸੀ, ਮੈਨੂੰ ਫੋਨ ਮੇਰੇ ਕੋਲ ਹੈਗਾ ਸੀ ਲੈਂਡਲਾਈਨ ਨੰਬਰ, ਫੋਨ ਘਰੇ ਲਵਾਇਆ ਸੀਗਾ।
ਜੀ। ਜੀ।
ਤੇ ਮੈਨੂੰ ਫੋਨ ਕੀਤਾ, ਕਹਿੰਦੇ ਬੱਲ ਵੀ ਪੁੱਛ ਕੇ ਆ ਵੀ ਉਸਤਾਦ ਜੀ ਤੇ ਯੁੱਧਵੀਰ ਦਾ ਆਪਾਂ ਇੱਕ ਇੱਕ, ਉਦੋਂ ਸੀਡੀਆਂ ਹੁੰਦੀਆਂ ਸੀਗੀਆਂ।
ਹਾਂਜੀ, ਸੀਡੀ ਦਾ
ਇੱਕ ਇੱਕ ਸੀਡੀ ਆਪਾਂ ਦੋਵਾਂ ਦੀ ਕਰਨੀ ਆ।
ਅੱਛਾ ਜੀ।
ਮੈਂ ਦੁਪਹਿਰ ਜਿਹੀ ਨੂੰ ਮੈਂ ਗਿਆ, ਤਕਰੀਬਨ 1-1:30 ਵਜੇ ਦਾ ਟਾਈਮ ਹੋਣਾ, ਧੁੱਪ ਵੀ ਕਾਫੀ।
ਜੀ।
ਤੇ ਮੈਂ ਜਦੋਂ ਗਿਆ, ਉਸਤਾਦ ਜੀ ਨੂੰ ਮਿਲਿਆ ਮੈਂ ਜਾ ਕੇ ਸਿੱਧਾ, ਮੈਂ ਕਿਉਂਕਿ ਉੱਥੇ ਮੈਨੂੰ ਇਹ ਨਹੀਂ ਸੀਗਾ ਹੁੰਦਾ ਜਦੋਂ ਮੈਂ ਘਰੇ ਚਲੇ ਜਾਣਾ ਉਹਨਾਂ ਦੇ, ਵੀ ਪਹਿਲਾਂ ਮੈਂ ਜਾ ਕੇ ਕਿਸੇ ਨੌਕਰ ਨੂੰ ਆਖਾਂ ਵੀ ਉੱਪਰ ਜਾ ਕੇ ਦੱਸ ਵੀ ਫਲਾਨਾ ਬੰਦਾ ਵੀ ਬੱਲ ਆਇਆ, ਉਹਨੇ ਮਿਲਣਾ।
ਜੀ। ਜੀ।
ਨਾ, ਮੇਰੇ ਵਾਸਤੇ ਦਰਵਾਜ਼ੇ ਖੁੱਲ੍ਹੇ ਹੁੰਦੇ ਸੀ।
ਠੀਕ ਆ।
ਅੰਦਰੋਂ ਗੇਟ ਖੋਲ੍ਹਣਾ, ਜੇ ਤਾਂ ਖੁੱਲ੍ਹਾ ਠੀਕ ਆ, ਨਹੀਂ ਤਾਂ ਗੇਟ ਖੁਲ੍ਹਾਉਣਾ ਸਿੱਧਾ ਉਹਨਾਂ ਦੇ ਕਮਰੇ 'ਚ, ਨਹੀਂ ਤਾਂ ਕਿਸੇ ਨੂੰ ਆਮ ਉੱਥੇ ਆਗਿਆ ਨਹੀਂ ਸੀ।
ਜੀ, ਜੀ, ਜੀ।
ਉਹਨਾਂ ਦੇ ਸਿੱਧਾ ਕੋਈ ਕਮਰੇ ਦੇ ਵਿੱਚ ਜਾਂ ਉੱਦਾਂ ਸਿੱਧਾ ਉੱਪਰ ਚੜ੍ਹ ਜਾਵੇ ਜਿੱਥੇ ਉਹਨਾਂ ਦੇ ਰੂਮ ਦੇ ਵਿੱਚ।
ਜੀ।
ਮੈਂ ਗਿਆ ਤਾਂ ਸਿੱਧਾ ਉਹਨਾਂ ਦੇ ਰੂਮ ਦੇ ਵਿੱਚ, ਮਾਣਕ ਸਾਹਿਬ ਦੇ।
ਹਾਂਜੀ।
ਤੇ ਜਾ ਕੇ ਪੈਰੀਂ ਹੱਥ ਲਾਇਆ। ਚਲੋ, ਉਹਨਾਂ ਨੌਕਰ ਨੂੰ ਕਿਹਾ ਵੀ ਇਹਦੇ ਵਾਸਤੇ ਕੋਈ ਠੰਡਾ ਠੁੰਡਾ ਪਾਣੀ ਪੂਣੀ ਲੈ ਕੇ ਆ, ਲੈ ਆਇਆ।
ਜੀ।
ਫਿਰ ਮੈਂ ਗੱਲ ਜੋ ਕੁਲਜੀਤ ਭਾਈ ਨੇ ਮੈਨੂੰ ਕਿਹਾ ਸੀ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਇਸ ਤਰ੍ਹਾਂ ਕਿ ਕੁਲਜੀਤ ਨੇ ਭੇਜਿਆ ਮੈਨੂੰ ਵੀ ਆਪਣੀ ਇੱਕ ਰਿਕਾਰਡਿੰਗ, ਉਹ ਕਹਿੰਦਾ ਵੀ ਤੁਹਾਡੀ ਕਰਨੀ ਆ ਸੀਡੀ।
ਠੀਕ ਆ।
ਵੀ ਪੁੱਛ ਕੇ ਆ। ਉਹ ਕਹਿੰਦਾ, ਮੇਰੇ ਬਾਰੇ ਤਾਂ ਕਹਿੰਦਾ ਪੁੱਛਣ ਦੀ ਤੈਨੂੰ ਲੋੜ ਹੀ ਨਹੀਂ ਸੀ। ਕਹਿੰਦਾ ਆਪ ਹੀ ਦੱਸ ਦਿੰਦਾ, ਕਹਿੰਦਾ ਤੂੰ ਹੀ ਕਰਦਾ ਹੁੰਦਾ ਜੋ ਕਰਦਾ ਹੁੰਦਾ।
ਅੱਛਾ ਜੀ।
ਹੈਂ?
ਠੀਕ ਹੈ।
ਕਹਿੰਦਾ ਆਪਣੇ ਵੱਲੋਂ ਓਕੇ ਆ, ਕਹਿੰਦਾ ਕੋਈ ਗੱਲ ਨਹੀਂ, ਜੈਸ ਕਰਦੇ। ਮੈਂ ਕਿਹਾ ਠੀਕ ਹੈ ਜੀ।
ਜੀ।
ਤੇ ਕਹਿੰਦਾ ਯੁੱਧਵੀਰ ਦੇ ਕੰਮ ਦੇ ਵਿੱਚ ਕਹਿੰਦਾ ਮੈਂ ਦਖਲ ਨਹੀਂ ਦਿੰਦਾ, ਉਹ ਉਹਨੂੰ ਕਹਿੰਦਾ ਉਹਨੂੰ ਪੁੱਛ ਲਾ। ਮੈਂ ਕਿਹਾ ਠੀਕ ਹੈ ਜੀ। ਉੱਥੋਂ ਉੱਠ ਕੇ ਮੈਂ ਬੀਬੀ ਕੋਲ ਚਲੇ ਗਿਆ।
ਜੀ।
ਤੇ ਬੀਬੀ ਜੀ ਨੂੰ ਮੈਂ ਆਖਿਆ, ਮੈਂ ਕਿਹਾ ਵੀ ਯੁੱਧਵੀਰ ਨੂੰ ਮਿਲਾਓ ਮੈਨੂੰ।
ਠੀਕ ਹੈ।
ਉਹ ਕਹਿੰਦੇ ਵੀ ਉੱਪਰ ਆ, ਯੁੱਧਵੀਰ ਦਾ ਕਮਰਾ ਉੱਪਰ ਸੀਗਾ।
ਅੱਛਾ।
ਤੇ ਉਹਨੇ ਯੁੱਧਵੀਰ ਨੂੰ ਫੋਨ ਕੀਤਾ ਹੇਠੋਂ ਬੀਬੀ ਨੇ ਵੀ ਤੇਰਾ ਬੱਲ ਬਾਈ ਆਇਆ ਵੀ ਇਹਨੇ ਤੈਨੂੰ ਮਿਲਣਾ, ਵੀ ਹੇਠਾਂ ਆ।
ਜੀ।
ਤੇ ਕਹਿੰਦਾ ਮੈਂ ਆਇਆ ਮੰਮੀ, ਕਹਿੰਦਾ ਮੈਂ ਆਇਆ 5-4 ਮਿੰਟ 'ਚ ਹੀ।
ਹੂੰ।
5 ਮਿੰਟ ਦੇਖ, 10 ਮਿੰਟ ਦੇਖ, 10-15 ਮਿੰਟ ਇੱਦਾਂ ਹੋ ਗਏ। ਜਦੋਂ ਮੈਂ ਕਿਹਾ ਬੀਬੀ ਜੀ ਦੁਬਾਰਾ, ਮੈਂ ਕਿਹਾ ਵੀ ਉਹਨੂੰ ਫੋਨ ਕਰੋ ਯੁੱਧਵੀਰ ਨੂੰ ਵੀ ਮੈਂ ਵੀ ਜਾਣਾ, ਮੈਂ ਕਿਹਾ ਮੁੜ ਕੇ ਵਾਪਸ।
ਹਾਂਜੀ।
ਉਹ ਫੋਨ ਕੀਤਾ ਤੇ ਕਹਿਣ ਲੱਗਾ ਵੀ ਇਸ ਤਰ੍ਹਾਂ ਕਰੋ, ਤੁਸੀਂ ਮੇਰੀ ਫੋਨ 'ਤੇ ਗੱਲ ਕਰਾ ਦਿਓ ਬਾਈ ਨਾਲ, ਕਹਿੰਦਾ।
ਅੱਛਾ ਜੀ, ਕੁਲਜੀਤ ਹੋਰਾਂ ਨਾਲ?
ਨਹੀਂ ਨਹੀਂ, ਮੇਰੇ ਨਾਲ।
ਤੁਹਾਡੇ ਨਾਲ, ਅੱਛਾ ਜੀ, ਠੀਕ ਆ।
ਹਾਂ ਹਾਂ, ਦੇਖੋ ਵੀ ਜਿੱਦਾਂ ਵੀ 10 ਪੌਡੇ ਨੇ ਉੱਥੋਂ ਤਾਂ ਹਾਂ।
ਬਿਲਕੁਲ, ਉਹ ਉਤਲੇ ਮਕਾਨ ਨੂੰ ਕਿੰਨੇ ਕੁ ਪੌਡੇ ਹੋਣੇ, ਇੰਨੇ ਕੁ ਹੋਣੇ, ਠੀਕ ਆ।
ਤੇ ਹਾਂ, ਹਾਂਜੀ ਹਾਂਜੀ। ਤੇ ਕਹਿੰਦੇ ਵੀ ਉੱਦਾਂ ਮੇਰੀ ਫੋਨ 'ਤੇ ਗੱਲ ਕਰਾ ਦਿਓ।
ਜੀ।
ਫੋਨ 'ਤੇ ਗੱਲ ਕੀਤੀ, ਮੈਂ ਕਿਹਾ ਵੀ ਬਾਈ ਇਸ ਤਰ੍ਹਾਂ ਆਹ ਗੱਲ ਆ ਵੀ ਕੁਲਜੀਤ ਭਾਜੀ ਨੇ ਮੈਨੂੰ ਭੇਜਿਆ ਵੀ ਉਹਨਾਂ ਨੇ ਰਿਕਾਰਡਿੰਗ ਕਰਨ ਵਾਸਤੇ ਮੈਨੂੰ ਕਿਹਾ ਵੀ ਕਿੱਦਾਂ ਵੀ ਐਗਰੀ ਆ ਤੂੰ, ਵੀ ਮੈਟਰ ਮੂਟਰ ਕਿੱਦਾਂ?
ਰਿਕਾਰਡਿੰਗ ਕਰਨੀ ਤੁਹਾਡੀ। ਜੀ।
ਕਹਿੰਦਾ ਮੈਟਰ ਬਾਈ ਤਿਆਰ ਆ।
ਅੱਛਾ।
ਤੇ ਕਹਿੰਦਾ ਆਪਾਂ ਕਰ ਲੈਂਦੇ, ਕੋਈ ਗੱਲ ਨਹੀਂ। ਮੈਂ ਕਿਹਾ ਫਿਰ ਦੱਸ ਕਦੋਂ ਉਹਨਾਂ ਨੂੰ ਬੁਲਾਵਾਂ ਕੰਪਨੀ ਵਾਲਿਆਂ ਨੂੰ ਤੇ ਕੁਲਜੀਤ ਭਾਜੀ ਨੂੰ, ਵੀ ਆਪਾਂ ਨੂੰ ਕੋਈ ਐਡਵਾਂਸ ਵਗੈਰਾ ਦੇ ਜਾਣਗੇ।
ਹਾਂਜੀ।
ਕਹਿੰਦਾ ਉਹਨਾਂ ਨੂੰ ਭਾਜੀ ਉਹਨਾਂ ਨੂੰ ਕਾਹਨੂੰ ਬੁਲਾਉਣਾ, ਕਹਿੰਦਾ।
ਅੱਛਾ।
ਕਹਿੰਦਾ ਆਪਾਂ ਆਪ ਹੀ ਕਹਿੰਦਾ ਚਲੇ ਚੱਲਾਂਗੇ 2-3 ਦਿਨਾਂ ਦੇ।
ਠੀਕ ਆ।
ਮੈਂ ਕਿਹਾ ਚਲ ਠੀਕ ਹੈ, ਓਕੇ ਆ।
ਠੀਕ ਠੀਕ ਆ।
ਮੈਂ ਉਹਨਾਂ ਨੂੰ ਜਾ ਕੇ ਨਾ ਕੁਲਜੀਤ ਭਾਜੀ ਨੂੰ ਆਪਣੇ ਘਰੋਂ ਜਾ ਕੇ ਫੋਨ ਕੀਤਾ, ਮੈਂ ਕਿਹਾ ਭਾਜੀ ਕੋਈ ਗੱਲ ਨਹੀਂ ਵੀ ਐਗਰੀ ਨੇ ਦੋਵੇਂ, ਜਿਵੇਂ ਤੁਸੀਂ ਕਹੋਗੇ ਮੈਂ ਕਿਹਾ ਹੋ ਜਾਊਗਾ ਵੀ ਰਿਕਾਰਡਿੰਗਾਂ ਹੋ ਜਾਣਗੇ, ਵੀ 2-3 ਦਿਨ ਤੱਕ ਵੀ ਅਸੀਂ ਤੁਹਾਡੇ ਕੋਲ ਇੱਥੇ ਜਲੰਧਰ ਆਉਂਦੇ ਹਾਂ।
ਠੀਕ ਆ। ਆਵਾਂਗੇ। ਠੀਕ ਆ।
ਜਲੰਧਰ ਹੁੰਦਾ ਸਟੂਡੀਓ ਉਹਨਾਂ ਦਾ।
ਜੀ।
ਹੋਇਆ ਕਿ ਰਾਤ ਨੂੰ ਤੁਹਾਨੂੰ ਪਤਾ ਹੀ, ਸਭ ਨੂੰ ਪਤਾ ਵੀ ਰਾਤ ਨੂੰ ਯੁੱਧਵੀਰ ਦੇ ਨਾਲ ਜੋ ਕੁਦਰਤੀ ਭਾਣਾ ਵਰਤਿਆ।
ਬਿਲਕੁਲ।
ਤੇ ਮੈਨੂੰ ਸਵੇਰ ਨੂੰ 8 ਕੁ ਵਜੇ ਨਾ ਬਠਿੰਡੇ ਤੋਂ ਮੇਰੇ ਕਿਸੇ ਸੱਜਣ ਮਿੱਤਰ ਦਾ ਫੋਨ ਆਇਆ, ਪਤਾ ਨਹੀਂ ਉੱਥੇ ਕਿਵੇਂ ਖਬਰ ਪਹੁੰਚੀ ਉਹਨਾਂ ਨੂੰ, ਸਾਨੂੰ ਨਹੀਂ ਇੱਥੇ ਪਤਾ ਲੱਗਿਆ।
ਠੀਕ ਆ।
ਕਹਿੰਦੇ ਵੀ ਬੱਲ, ਕਹਿੰਦੇ ਕਿੱਥੇ ਆ? ਮੈਂ ਕਿਹਾ ਘਰੇ ਹੀ ਆ ਲੁਧਿਆਣੇ।
ਜੀ।
ਕਹਿੰਦੇ ਉੱਧਰ ਪਤਾ ਲੱਗਿਆ ਮਾਣਕ ਸਾਹਿਬ ਦੇ ਘਰੇ ਕੋਈ ਗੱਲਬਾਤ ਦਾ? ਮੈਂ ਕਿਹਾ ਨਹੀਂ ਕੋਈ ਗੱਲਬਾਤ ਨਹੀਂ, ਮੈਂ ਕਿਹਾ ਕੱਲ੍ਹ ਮੈਂ ਦੁਪਹਿਰੇ ਉੱਥੇ ਘੰਟਾ ਭਰ ਮੈਂ ਕਿਹਾ ਬੈਠਾ ਰਿਹਾ, ਕੋਈ ਗੱਲ ਨਹੀਂ, ਸਭ ਠੀਕ ਆ।
ਹਾਂਜੀ। ਠੀਕ ਆ।
ਕਹਿੰਦੇ ਫਿਰ ਹੁਣ ਪਤਾ ਕਰ, ਕਹਿੰਦੇ।
ਅੱਛਾ।
ਕਹਿੰਦੇ ਵੀ ਯੁੱਧਵੀਰ ਇੱਦਾਂ ਕਰਕੇ ਰਾਤ ਦਾ ਬਹੁਤ ਢਿੱਲਾ ਵੀ ਮੈਡੀਸਿਟੀ ਹੋਸਪਿਟਲ ਦੇ ਵਿੱਚ ਆ, ਉੱਥੇ ਝੁੰਗੀ 'ਤੇ ਜਿਹੜੀ ਮੁੱਲਾਂਪੁਰ ਵਾਲੀ ਝੁੰਗੀ ਆ, ਉੱਥੇ ਹੋਸਪਿਟਲ ਬਣਿਆ ਸੀ ਉਹ।
ਜੀ।
ਚਲੋ ਮੈਂ ਫਿਰ ਮੇਰੇ ਦਿਮਾਗ 'ਚ ਆਏ ਫੋਨ ਹੁਣ ਕਿਹਨੂੰ ਲਾਵਾਂ, ਵੀ ਬੀਬੀ ਉਹਨਾਂ ਨੂੰ ਸਿੱਧਾ ਲਾ ਕੇ ਇੱਦਾਂ ਪੁੱਛਦਾ, ਮੈਂ ਕਿਹਾ ਚੰਗਾ ਨਹੀਂ ਲੱਗਦਾ।
ਹੂੰ। ਹਾਂਜੀ।
ਫਿਰ ਮੇਰੇ ਦਿਮਾਗ 'ਚ ਆਇਆ ਰਾਣਾ ਮੁੰਡਾ ਹੁੰਦਾ ਸੀ ਸਾਡਾ ਡਰਾਈਵਰ, ਉਹਨੂੰ ਫੋਨ ਲਾਇਆ, ਮੈਂ ਕਿਹਾ ਵੀ ਰਾਣੇ ਕਿੱਥੇ ਆ?
ਹੂੰ।
ਅਤੇ ਉਹ ਕਹਿੰਦਾ ਵੀ ਅਸੀਂ ਤਾਂ ਬਾਈ ਹੋਸਪਿਟਲ ਆ ਇੱਥੇ ਦਇਆਨੰਦ। ਕਹਿੰਦੇ ਵੀ ਰਾਤ ਤਾਂ ਯੁੱਧਵੀਰ ਰਾਤ ਦਾ ਕਹਿੰਦਾ ਬਹੁਤ ਢਿੱਲਾ ਵੀ ਸੀਰੀਅਸ ਆ ਉਹ।
ਅੱਛਾ। ਠੀਕ ਆ।
ਅਤੇ ਉਹਨੇ ਇੰਨੀ ਗੱਲ ਕਰਕੇ ਤਾਂ ਬੀਬੀ ਨੂੰ ਫੋਨ ਫੜਾ ਦਿੱਤਾ।
ਹਾਂਜੀ।
ਅਤੇ ਬੀਬੀ ਨਾਲ ਮੈਂ ਜਿੱਦਾਂ ਕਿ ਉਹਨਾਂ ਨੂੰ ਨਮਸਕਾਰ ਕੀਤੀ ਫੋਨ 'ਤੇ, ਅਤੇ ਕਹਿਣ ਲੱਗੀ ਵੀ ਤੂੰ ਇਸ ਤਰ੍ਹਾਂ ਕਰ ਵੀ ਇੱਥੇ ਨਾ ਆਈ, ਵੀ ਆਪਦੇ ਉਸਤਾਦ ਜੀ ਕੋਲ ਕਹਿੰਦੀ ਚਲੇ ਜਾ, ਵੀ ਘਰੇ ਵੀ ਉਹਨਾਂ ਕੋਲ ਕੋਈ ਨਹੀਂ ਹੈਗਾ, ਵੀ ਉਹਦਾ ਬਹੁਤ ਬੁਰਾ ਹਾਲ ਹੈ।
ਜੀ। ਹੂੰ। ਅੱਛਾ ਜੀ।
ਮੇਰਾ ਘਰ ਉੱਥੋਂ ਦਇਆਨੰਦ ਤੋਂ ਨਾਲ ਹੀ ਸੀਗਾ 1.5 ਕਿਲੋਮੀਟਰ 'ਤੇ।
ਠੀਕ ਆ।
ਅਤੇ ਮੈਂ ਉਹਦੇ ਮੋਟਰਸਾਈਕਲ ਚੱਕਿਆ ਤਾਂ ਸਿੱਧਾ ਮੈਂ ਘਰੇ ਗਿਆ। ਜਿਸ ਵੇਲੇ ਉਸਤਾਦ ਜੀ ਉਹਨਾਂ ਦੇ ਕੋਲ ਦੇਖਿਆ ਤਾਂ ਇਕੱਲੇ ਹੀ ਖੜ੍ਹੇ ਘਰੇ।
ਅੱਛਾ।
ਅਤੇ ਮੈਨੂੰ ਦੇਖ ਕੇ ਜਿੱਦਾਂ ਕਹਿੰਦੇ ਵੀ ਅੱਖੀਆਂ ਭਰ ਆਈਆਂ।
ਭਾਵੁਕ ਹੋ ਗਏ ਉਹ।
ਹਾਂਜੀ, ਹਾਂ।
ਠੀਕ ਆ।
ਅਤੇ ਹੁਣ ਜਿਹਦਾ ਬੱਚਾ ਜਵਾਨ ਪੁੱਤ ਇਸ ਹਾਲਤ ਦੇ ਵਿੱਚ ਹੋਸਪਿਟਲ ਪਿਆ ਹੋਵੇ, ਨਹੀਂ ਰਿਹਾ ਜਾਂਦਾ।
ਜੀ ਜੀ ਜੀ। ਬਿਲਕੁਲ।
ਹਾਂਜੀ, ਤਾਂ ਫਿਰ ਮੈਨੂੰ ਉਹਨਾਂ ਨੇ ਕਿਹਾ, ਕਹਿੰਦੇ ਬੱਲ, ਤੁਹਾਨੂੰ ਪਤਾ ਹੀ ਆਪਦਾ ਮਨ ਜਿਹਾ ਖੜਾਉਣ ਵਾਸਤੇ ਉਹ ਕਹਿੰਦੇ ਵੀ ਥੋੜ੍ਹਾ ਜਿਹਾ, ਕਹਿੰਦਾ ਮੈਂ ਆਪਣਾ ਤੁਹਾਨੂੰ ਪਤਾ ਹੀ ਉਹ ਕਹਿੰਦੇ ਮੈਂ ਥੋੜ੍ਹੀ ਜਿਹੀ
ਬਿਲਕੁਲ। ਪੈਗ ਦਿਓ ਮੈਨੂੰ ਥੋੜ੍ਹਾ।
ਪੈਗ ਕਹਿੰਦਾ ਮੈਨੂੰ ਮੰਗਾ ਕੇ ਤੇ ਮੈਂ ਫਿਰ ਮੁੰਡੇ ਨੂੰ, ਨੌਕਰ ਜਿਹੜਾ ਸੀ ਉਹਨਾਂ ਦਾ ਰਾਮੂ, ਉਹਨੂੰ ਪੈਸੇ ਦਿੱਤੇ।
ਜੀ
ਮੈਂ ਕਿਹਾ ਵੀ ਜਾ, ਉੱਥੇ ਲੱਗ ਗਏ ਸੀਗਾ। ਮੈਂ ਕਿਹਾ ਵੀ ਜਾ, ਮੈਂ ਕਿਹਾ ਉਸਤਾਦ ਜੀ ਹੁਣ ਮਾੜਾ ਜਿਹਾ ਚਲੋ ਵੀ ਦਿਲ ਤਾਂ ਵੱਜੇ ਇਹਨਾਂ ਦਾ। ਮੈਂ ਕਿਹਾ ਕੋਈ ਗੱਲ ਨਹੀਂ, ਅਤੇ ਥੋੜ੍ਹਾ ਜਿਹਾ ਲਵਾਇਆ।
ਜੀ ਜੀ ਜੀ।
ਫਿਰ ਮੇਰੇ ਖਹਿੜੇ ਪੈ ਗਏ, ਕਹਿੰਦੇ ਵੀ ਹੋਸਪਿਟਲ ਜਾਣਾ। ਫਿਰ ਬੀਬੀ ਨੂੰ ਫੋਨ ਕਰਕੇ ਗੱਡੀ ਮੰਗਵਾਈ, ਫਿਰ ਗਏ ਉੱਥੇ।
ਅੱਛਾ।
ਚਲੋ ਇੱਦਾਂ ਜੀ, ਇਸ ਤਰ੍ਹਾਂ ਕਰਕੇ ਵੀ ਉਸ ਦਿਨ ਤੱਕ ਅਸੀਂ ਪ੍ਰੋਗਰਾਮ ਲਾਉਂਦੇ ਸੀ। ਤੁਹਾਡਾ ਕਹਿਣ ਦਾ ਭਾਵ ਤੁਸੀਂ ਸਵਾਲ ਕੀਤਾ ਵੀ ਤੁਹਾਡੇ ਉਹਨਾਂ ਦੇ ਪ੍ਰੋਗਰਾਮ ਲੱਗਦੇ ਸੀ।
ਹਾਂਜੀ ਹਾਂਜੀ। ਠੀਕ ਆ।
ਫਿਰ ਉਹ ਜਦੋਂ ਦਿਨ ਜਾਂਦਾ 30 ਮਾਰਚ, ਉਸ ਤੋਂ ਬਾਅਦ ਨਹੀਂ ਅਸੀਂ ਕੋਈ ਪ੍ਰੋਗਰਾਮ ਲੱਗਾ।
ਅੱਛਾ ਜੀ।
ਉਸ ਤੋਂ ਪਹਿਲਾਂ ਅਸੀਂ ਪ੍ਰੋਗਰਾਮ ਲਾਉਂਦੇ ਰਹੇ ਹਾਂ।
ਠੀਕ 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 ਆ।
ਹਾਂਜੀ, ਯੁੱਧਵੀਰ ਦੇ ਪ੍ਰੋਗਰਾਮ ਲਗਾਤਾਰ ਸੀ ਸਾਡੇ ਕੋਲ, ਲਗਾਤਾਰ ਪ੍ਰੋਗਰਾਮ। ਉੱਦਣ ਪਤਾ ਨਹੀਂ ਉਹ ਦਿਨ ਕਿਵੇਂ ਵਿਹਲਾ ਰਹਿ ਗਿਆ ਸੀ।
ਠੀਕ ਆ।
ਹਾਂਜੀ
ਸੋ ਅਸੀਂ ਵੀ ਕਾਮਨਾ ਕਰਦੇ ਹਾਂ ਵੀ ਯੁੱਧਵੀਰ ਜੀ ਤੰਦਰੁਸਤ ਹੋਣ ਅਤੇ ਆਪਣੇ ਕੰਮ ਦੇ ਵਿੱਚ ਪਹਿਲਾਂ ਦੀ ਤਰ੍ਹਾਂ ਉਹ ਵਿਚਰਨ, ਲੋਕੀ ਉਹਨਾਂ ਨੂੰ ਸੁਣਨਾ ਚਾਹੁੰਦੇ ਆ ਦੁਬਾਰਾ।
ਹਾਂਜੀ, ਵਾਹਿਗੁਰੂ ਪਰਮਾਤਮਾ ਨੂੰ ਹਾਂ ਤੰਦਰੁਸਤੀਆਂ ਬਖਸ਼ੇ ਜੀ। ਹਾਂਜੀ, ਬਿਲਕੁਲ ਜੀ, ਬਿਲਕੁਲ। ਦੁਬਾਰਾ ਉਹੀ ਆਵਾਜ਼, ਉਹੀ ਅੰਦਾਜ਼ ਉਹਨਾਂ ਦੇ ਵਿੱਚੋਂ ਸਾਨੂੰ ਝਲਕਦਾ ਸੀਗਾ।
ਝਲਕਦਾ ਸੀ। ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ।
ਹਾਂਜੀ, ਬਿਲਕੁਲ, ਸਭ ਨੂੰ। ਹਾਂਜੀ।
ਠੀਕ ਹੈ ਜੀ।